ਹਰ ਗੁਰਦੁਆਰੇ ਮੰਦਰ ਨੂੰ ਰਾਤ ਨੂੰ ਜਿੰਦਰਾ ਲੱਗਦਾ ਏ ਇੱਕ ਪੂਰੀ ਦੁਨੀਆ ਤੇ ਅਹਿਸਾਸ ਸਥਾਨ ਏ ਹਰਮੰਦਰ ਸਾਹਿਬ ਜੀ ਨੂੰ ਜਿੰਦਰਾ ਨਹੀਂ ਲੱਗਦਾ 24 ਘੰਟੇ ਦਰਬਾਰ ਖੁੱਲਾ ਰਹਿੰਦਾ ਏ ਕਿਉਂਕਿ ਸ਼ਬਦ ਕਿਤੇ ਪਹਿਲਾਂ ਹੀ ਬਚਨ ਹੋ ਗਏ ਸੀ ਜਦੋਂ 7 ਸਾਲ ਦੇ ਭਾਈ ਜੇਠਾ ਜੀ ਸੀ ਨਾ ਤੇ ਮਾਂ ਪਿਓ ਗੁਜ਼ਰ ਗਿਆ ਤੇ ਨਾਨੀ ਗੋਇੰਦਵਾਲ ਲਿਆਈ ਤੇ ਗੁਰੂ ਅਮਰਦਾਸ ਜੀ ਕਹਿੰਦੇ ਮਾਰ ਰੋਂਦੀ ਕਿਉ ਹੈ ਕਹਿੰਦੀ ਪਾਛਾ ਇਹਦਾ ਕੋਈ ਨਹੀਂ ਇਦੇ ਘਰ ਨੂੰ ਜਿੰਦਰਾ ਲੱਗ ਗਿਆ ਇਹਦਾ ਕੋਈ ਮਾਂ ਭੈਣ ਭਰਾ ਕੁਛ ਨਹੀਂ ਇਹਦੇ ਕੋ ਮਹਾਰਾਜ ਕਹਿੰਦੇ ਤੂੰ ਫਿਕਰ ਕਰਦੀ ਐ ਮਾਂ ਇਹਦਾ ਮਸਤਕ ਮੈਂ ਪੜ ਲਿਆ ਏ ਯਾਦ ਰੱਖੀ ਇਹਦਾ ਈਦਾਂ ਦਾ ਘਰ ਬੰਨਾ ਏ ਜਿਹਦੇ ਘਰ ਵਰਗਾ ਕੋਈ ਘਰ ਨਾ ਹੋ ਸੁਣੇ ਦਾ ਘਰ ਏ ਬਾਪੂ ਦਾ ਸਤਿ ਸ਼੍ਰੀ ਅਕਾਲ ਰਹੀ ਗੱਲ ਜਿੰਦਰਾ ਲੱਗਣ ਦੀ ਮਾਤਾ ਗੱਲ ਯਾਦ ਰੱਖੀ ਤੂੰ ਰਵੇਂ ਨਾ ਰਵੇਂ ਰਹਿੰਦੀ ਦੁਨੀਆ ਵੇਖੂਗੀ ਹਰ ਘਰ ਨੂੰ ਜਿੰਦਰਾ ਇੱਕ ਦਿਨ ਲੱਗਣਾ ਹੈ ਪਰ ਗੁਰੂ ਰਾਮ ਦਾਸ ਦੇ ਘਰ ਨੂੰ ਜਿੰਦਰਾ ਕਦੇ ਨਹੀਂ ਲੱਗਣਾ ਤੇ ਜਿਹੜੇ ਲਾਉਣ ਆਏ ਸੀ ਨਾ ਉਹ ਵੀ ਤੁਸੀਂ ਇਤਿਹਾਸ ਸਾਰੇ ਹੀ ਜਾਣਦੇ ਆ ਉਹਨਾਂ ਦੇ ਆਪਣੇ ਜਿੰਦਰੇ ਲੱਗੇ ਪਰ ਮਾਰੇ ਦਾ ਜਿੰਦਰਾ ਨਹੀਂ ਲੱਗ ਸਕਿਆ ਇਹ ਲੱਗਣਾ ਨਹੀਂ ਹੈ